ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਲੋਕ ਆ, ਅਸੀਂ ਸਿਕਿਉਰਟੀਆਂ ਲੈ ਕੇ ਨਹੀਂ ਵੜਦੇ। ਹੁਣ ਤਾਂ ਬਿਨਾਂ ਸਿਕਿਉਰਿਟੀ ਤੋਂ ਕਿਤੇ ਜਾਇਆ ਵੀ ਨਹੀਂ ਜਾਂਦਾ।
ਦੇਖੋ, ਇੱਕ ਪ੍ਰੋਟੋਕਾਲ ਦੇ ਮੁਤਾਬਕ ਜਿਹੜੀ ਆ ਸੀ ਐਮ ਨੂੰ ਸਿਕਿਉਰਿਟੀ ਦੇਣੀ ਬਣਦੀ ਆ।
ਫਿਰ ਜੇ ਇੰਨਾ ਹੀ ਆ ਤਾਂ ਬਿਨਾਂ ਸਿਕਿਉਰਿਟੀ ਤੋਂ ਜਾ ਕੇ ਦਿਖਾਓ। ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਪਿੰਡਾਂ ਦੇ ਵਿੱਚ ਵੜਨ ਵੀ ਨਹੀਂ ਦਿੰਦੇ ਹੈਗੇ ਲੋਕ। ਕੀ ਕਮੀ ਮੰਨਦੇ ਹੋ ਕਿ ਤੁਸੀਂ ਬਹੁਤ ਸਾਰੇ ਪਾਸੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ? ਕਹਿ ਰਹੇ ਹੋ ਕਿ ਵੀ ਸਾਰੇ ਪਾਸੇ ਅਸੀਂ ਜਦੋਂ ਕੰਮ ਪੂਰਾ ਕਰਕੇ ਦੇ ਰਹੇ ਹਾਂ, ਤਾਂ ਫਿਰ ਕਿੱਥੇ ਨਾ ਲੱਗਦਾ ਹੈ ਕਿ ਵੀ ਆਹ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਕਮੀ ਦਿਖਾਈ ਹੈ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ, ਧਾਲੀਵਾਲ ਤੇ ਹੋਰ ਐਮਐਲਏ ਜਿੱਥੇ ਕਿ ਆਪਣੇ ਪਿੰਡਾਂ ਦੇ ਵਿੱਚ ਹੀ ਹਾਰ ਚੁੱਕੇ ਨੇ।
ਦੇਖੋ, ਕਈ ਵਾਰ ਜੀ ਕਈ ਪਿੰਡਾਂ ਦੇ ਵਿੱਚ ਕਮੀਆਂ ਰਹਿ ਜਾਂਦੀਆਂ ਨੇ ਜਾਂ ਕੋਈ ਕੈਂਡੀਡੇਟ ਨੇ ਲੋਕਾਂ ਦੇ ਮੁਤਾਬਕ ਨਹੀਂ ਖੜ੍ਹੇ ਹੁੰਦੇ, ਇਹੋ ਜਿਹੀਆਂ ਕਮੀਆਂ ਆਉਂਦੀਆਂ ਨੇ, ਹਰੇਕ ਸਰਕਾਰ 'ਚ ਆਉਂਦੀਆਂ ਨੇ।
ਹੂੰ ਤੇ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਵੀ ਵੋਟਾਂ ਮੰਗਣ ਹੀ ਸਮੇਂ ਹੀ ਦਿਖਦੇ ਨੇ ਸਿਆਸਤਦਾਨ, ਉਸ ਤੋਂ ਬਾਅਦ ਤਾਂ ਸ਼ਾਇਦ ਦਿਖਦੇ ਨਹੀਂ। ਸ਼ਾਇਦ ਇਹ ਵਾਲਾ ਹਾਲ ਤਾਂ ਨਹੀਂ ਹੋਇਆ ਕਿਤੇ?
ਨਹੀਂ ਜੀ, ਇਹੋ ਜਿਹਾ ਨਹੀਂ ਗੱਲ, ਇਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਇਹ ਤਾਂ ਦੇਖੋ, ਹੁਣ ਅਸੀਂ ਸਾਡੇ ਕੋਲ ਸਵਾ ਸਾਲ ਆ, ਇਹਦੇ ਵਿੱਚ ਅਸੀਂ ਪੂਰੀ ਤਿਆਰੀ ਕਰਾਂਗੇ।
ਤੁਸੀਂ ਕਿਹਾ ਕਿ ਅੱਜ ਤੱਕ ਐਮਐਲਏ ਨੇ ਕਦੇ ਵੀ ਪਰਚਾ ਨਹੀਂ ਕਰਾਇਆ, ਚਲੋ ਮੈਂ ਮੰਨ ਸਕਦੀ ਹਾਂ, ਪਰ ਕਿਤੇ ਨਾ ਕਿਤੇ ਕਿਸਾਨ ਇਹ ਕਹਿ ਰਹੇ ਸੀਗੇ ਕਿ ਵੀ ਸਾਡੇ ਉੱਤੇ ਪਰਚੇ ਨਜਾਇਜ਼ ਠੋਕੇ ਗਏ, ਐਮਐਲਏ ਰਾਏ ਦਾ ਵਿਰੋਧ ਕੀਤਾ, ਰੁਪਿੰਦਰ ਹੈਪੀ ਦਾ ਵਿਰੋਧ ਕੀਤਾ। ਤੁਸੀਂ ਕਿਹਾ ਕਿ ਵੀ ਕਿਸਾਨਾਂ ਨੂੰ ਸਾਰਾ ਕੁਝ ਮਿਲ ਰਿਹਾ, ਪੰਜਾਬ ਸਰਕਾਰ ਸਾਰਾ ਕੁਝ ਦੇ ਰਹੀ ਆ, ਤੁਸੀਂ ਇਹ ਗੱਲ ਨਾਲ ਐਗਰੀ ਹੋ ਜੀ?
ਹਾਂਜੀ ਹਾਂਜੀ।
ਫਿਰ ਕਿਸਾਨਾਂ ਦੇ ਨਾਲ ਇੱਕ ਵਾਅਦਾ ਇਹ ਵੀ ਹੋਇਆ ਸੀ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮਐਸਪੀ ਦੇ ਦਾਂਗੇ, ਉਹ ਵਾਅਦਾ ਕਿੱਥੇ ਹੈ ਜੀ?
ਦੇਖੋ, ਐਮ ਐਸ ਪੀ ਜਿਹੜੀ ਹੈਗੀ ਆ ਜੀ, ਇਹ ਸੈਂਟਰ ਦਾ ਮੁੱਦਾ।
ਇਹ ਕਿਸਾਨਾਂ ਦਾ ਮਸਲਾ ਹੈ ਤਾਂ ਸੈਂਟਰ ਤੱਕ ਹੀ ਅਪਰੋਚ ਹੋਏਗੀ, ਤਾਂ ਸੈਂਟਰ ਤੱਕ ਹੀ ਇਹ ਗੱਲਬਾਤ ਹੋਏਗੀ। ਤੁਸੀਂ ਮੰਨਦੇ ਹੋ ਜੀ?
ਬਿਲਕੁਲ ਜੀ, ਬਿਲਕੁਲ ਜੀ।
ਫਿਰ ਪੰਜਾਬ ਸਰਕਾਰ ਮੀਟਿੰਗਾਂ ਕਿਉਂ ਕਰ ਰਹੀ ਹੈ ਜੀ ਕਿਸਾਨਾਂ ਨਾਲ? ਕਿਸਾਨ ਤਾਂ ਕਹਿੰਦੇ ਕਿ ਵੀ ਅਸੀਂ ਦਿੱਲੀ ਜਾਣਾ ਸੀ, ਉੱਥੇ ਜੇ ਸਾਡੀ ਇਹ ਮਸਲੇ ਸਾਡੇ ਕੇਂਦਰ ਸਰਕਾਰ ਨਾਲ ਨੇ ਤਾਂ ਅਸੀਂ ਧਰਨਾ ਲਾਇਆ, ਤਾਂ ਪੰਜਾਬ ਸਰਕਾਰ ਨੇ ਕਿਉਂ ਚੁਕਾਇਆ ਕਹਿੰਦੇ?
ਦੇਖੋ, ਹਰ ਇੱਕ ਜਿਹੜਾ ਮੁੱਦਾ ਜੀ ਉਹ ਧਰਨਿਆਂ ਦੇ ਨਾਲ ਨਹੀਂ ਠੀਕ ਹੁੰਦਾ।
ਹੂੰ ਹੁਣ ਕਿਸਾਨ ਆਪਣੇ ਹੱਕ ਵੀ ਨਾ ਮੰਗਣ ਜੀ।
ਦੇਖਿਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਪੱਤਰਕਾਰ ਹਰਵਿੰਦਰ ਕੌਰ। Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਬੀਤੇ ਦਿਨਾਂ ਦੇ ਵਿੱਚ ਹੋਈਆਂ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਤੇ ਉੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਇਸ ਵਾਰ ਜਿਹੜੇ ਕਿ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰਕੇ ਗਈ ਹੈ। ਕੁਲਵਿੰਦਰ ਸਿੰਘ ਡੇਰਾ ਜਿਹੜੇ ਕਿ ਅੱਜ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਕਈ ਮੁੱਦਿਆਂ ਦੇ ਉੱਤੇ ਅੱਜ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ,
ਸਰ, ਬਹੁਤ ਬਹੁਤ ਵਧਾਈਆਂ। ਪਹਿਲਾਂ ਤਾਂ ਤੁਸੀਂ ਆਮ ਆਦਮੀ ਪਾਰਟੀ 'ਚ ਰਹਿ ਕੇ ਅੱਜ ਇੱਕ ਜਿੱਤ ਹਾਸਲ ਕੀਤੀ ਹੈ ਜੀ,
ਤੁਹਾਨੂੰ ਵੀ thank you ਜੀ, thank you.
ਕਿਵੇਂ ਰਿਹਾ ਜੀ ਐਕਸਪੀਰੀਅੰਸ?
ਇਸ ਵਾਰ ਜੀ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਹੁੰਝਾ ਫਾ- ਫੇਰ ਜਿੱਤ ਜਿਹੜੀ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਖਾਸ ਕਰਕੇ ਹੋਈ ਆ।
ਹੂੰ ਹੂੰ
ਸਾਡੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਇੱਥੋਂ ਜੇਤੂ ਰਹੇ ਨੇ।
ਹੂੰ
ਉਵੇਂ ਹੀ ਬਲਾਕ ਸੰਮਤੀਆਂ ਦੇ ਸਾਡੇ ਇੱਕੀ ਉਮੀਦਵਾਰ ਨੇ ਇੱਥੋਂ, ਉਹਨਾਂ ਨੇ ਜਿੱਤ ਹਾਸਲ ਕੀਤੀ ਆ ਅਤੇ ਸਾਡੀ ਮੈਜੋਰਟੀ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀਆਂ ਜਿਹੜੀਆਂ ਉਹ ਬਣਨ ਜਾ ਰਹੀਆਂ ਨੇ।
ਹੂੰ ਹੂੰ
ਅਤੇ ਮੈਂ ਹਰ ਇੱਕ ਵੋਟਰ ਦਾ, ਸਪੋਰਟਰ ਦਾ, ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕਰਕੇ ਸਾਨੂੰ ਮਾਣ ਬਖਸ਼ਿਆ ਅਤੇ ਸੇਵਾ ਦਾ ਮੌਕਾ ਬਖਸ਼ਿਆ, ਮੈਂ ਸਾਰਿਆਂ ਨੂੰ ਦਿਲੋਂ ਸਾਰਿਆਂ ਨੂੰ ਧੰਨਵਾਦ ਹਾਂ ਸਾਰਿਆਂ ਦਾ, ਅਤੇ ਆਸ ਕਰਦਾ ਕਿ ਐਵੇਂ ਹੀ ਸਾਨੂੰ ਪਿੰਡਾਂ ਦੇ ਵਿੱਚੋਂ ਪਿਆਰ ਮਿਲਦਾ ਰਹੂਗਾ।
ਤੁਹਾਨੂੰ ਲੱਗਦਾ ਜੀ ਤੁਸੀਂ ਚੇਅਰਮੈਨੀ ਦੇ ਦਾਅਵੇਦਾਰ ਹੋਵੋਗੇ ਜੀ ਇਸ ਵਾਰ?
ਚੇਅਰਮੈਨੀ ਦਾ ਦੇਖੋ ਜੀ, ਇਹ ਪਾਰਟੀ ਦਾ ਫੈਸਲਾ, ਜੋ ਵੀ ਪਾਰਟੀ ਸੇਵਾ ਲਾਊਗੀ ਅਸੀਂ ਉਸ ਸੇਵਾ ਲਈ ਹਮੇਸ਼ਾ ਤਿਆਰ ਹਾਂ।
ਹੂੰ ਹੂੰ ਹੂੰ
ਜਿਸ ਨੂੰ ਵੀ ਲਾਊਗੀ ਅਸੀਂ ਉਸ ਦੇ ਨਾਲ ਹਾਂ। ਕੋਈ ਪਾਰਟੀ ਆ, ਉਹਨਾਂ ਬਹੁਤ ਹੀ ਮਤਲਬ ਸੋਚ ਸਮਝ ਕੇ ਪਾਰਟੀ ਇਸ ਮੁੱਦਿਆਂ 'ਤੇ ਉਹ ਫੈਸਲਾ ਲੈਂਦੀ ਆ।
ਹੂੰ
ਉਹਨਾਂ ਦਾ ਦੇਖਣਾ ਹੁੰਦਾ ਕਿ ਵਰਕ ਕੌਣ ਕਰ ਰਿਹਾ ਅਤੇ ਪਾਰਟੀ ਲਈ ਜ਼ਿੰਮੇਵਾਰੀਆਂ ਬਹੁਤ ਵੱਡਾ ਇਹ ਜਿਹੜਾ ਚੇਅਰਮੈਨੀ ਦਾ ਹੁੰਦਾ, ਜਿਸ ਦੇ ਵਿੱਚ ਕਿ ਸਾਰੇ ਜ਼ਿਲ੍ਹੇ ਨੂੰ ਨਾਲ ਲੈ ਕੇ ਚੱਲਣਾ ਅਤੇ ਜ਼ਿਲ੍ਹੇ ਦਾ ਸਾਢੇ ਚਾਰ ਸੌ ਪਿੰਡਾਂ ਦੇ ਵਿਕਾਸ ਵੱਲ ਧਿਆਨ ਰੱਖਣਾ, ਇਹ ਬਹੁਤ ਹੀ ਵੱਡੀ ਜ਼ਿੰਮੇਵਾਰੀ ਆ।
ਹੂੰ ਹੂੰ
ਪਾਰਟੀ ਦੇ ਫੈਸਲੇ ਅੱਗੇ ਸਾਡਾ ਸਿਰ ਝੁਕਦਾ, ਅਸੀਂ ਸਤਿਕਾਰ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ ਅਤੇ ਸਮੁੱਚੀ ਸਾਡੀ ਕੈਬਨਿਟ ਅਤੇ ਸਾਡੇ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਜਿਨ੍ਹਾਂ ਨੇ ਇਸ ਬਾਰੇ ਫੈਸਲਾ ਲੈਣਾ ਅਤੇ ਅਸੀਂ ਉਹਨਾਂ ਦੇ ਫੈਸਲੇ ਦੀ ਹਮੇਸ਼ਾ ਉਡੀਕ ਕਰਾਂਗੇ ਅਤੇ ਉਹਨਾਂ ਦੇ ਫੈਸਲੇ 'ਤੇ ਫੁੱਲ ਚੜ੍ਹਾਵਾਂਗੇ।
ਹੂੰ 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 ਬਹੁਤ ਸਾਰੇ ਇਲਜ਼ਾਮ ਵੀ ਲੱਗੇ ਸੀ ਕਿ ਆਮ ਆਦਮੀ ਪਾਰਟੀ ਇਸ ਵਾਰ ਧੱਕਾ ਕਰ ਰਹੀ ਆ, ਕਿਉਂਕਿ ਜਿਹੜਾ ਕਿ ਕੁਲਜੀਤ ਸਿੰਘ ਨਾਗਰਾ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਧੱਕੇਸ਼ਾਹੀ ਦੇ ਨਾਲ ਜਿੱਤੀ ਹੈ ਇਸ ਵਾਰ।
ਕੁਲਜੀਤ ਸਿੰਘ ਨਾਗਰਾ ਦੀ ਇਹ ਇੱਕ ਆਦਤ ਰਹੀ ਆ, ਉਹਦੇ ਕੋਲ ਕੋਈ ਮੁੱਦਾ ਨਹੀਂ ਹੁੰਦਾ ਹੈਗਾ, ਉਹ ਬਿਨਾਂ ਮੁੱਦੇ ਤੋਂ ਭੜਕਦਾ।
ਹੂੰ ਹੂੰ ਹੂੰ
ਦੇਖੋ, ਉਹਦੇ ਜਦੋਂ ਸਰਕਾਰ ਸੀ ਕਾਂਗਰਸ ਦੀ, ਉਹ ਐਮ ਐਲ ਏ ਸੀ, ਜਿੰਨਾ ਧੱਕਾ ਉਸਨੇ ਕੀਤਾ, ਹਰ ਇੱਕ ਪਿੰਡ ਦੇ ਵਿੱਚ ਪਰਚੇ ਕਰਾਏ ਅਤੇ ਪਰਚੇ ਕੱਟ ਕੇ, ਤੁਸੀਂ ਤੁਹਾਨੂੰ ਯਾਦ ਹੋਣਾ ਵੀ ਚਾਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਉਹਨੇ ਕਾਗਜ਼ ਕੱਟ ਕੇ ਬਣਾਈਆਂ ਅਤੇ ਚੌਵੀ ਦੇ ਵਿੱਚੋਂ ਇੱਕੀ ਬਲਾਕ ਸੰਮਤੀਆਂ ਉਸਨੇ ਕਾਗਜ਼ ਕੱਟ ਕੇ ਬਣਾਈਆਂ ਸੀ।
ਹੂੰ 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 ਹੂੰ
ਐਡਾ ਉਹਨੇ ਅੱਤਿਆਚਾਰ ਇਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕੀਤਾ, ਪਰ ਉਸ ਨੂੰ ਯਾਦ ਰੱਖਣਾ ਚਾਹੀਦਾ ਕਿ ਇਸ ਧਰਤੀ ਦੇ ਉੱਤੇ ਜਦੋਂ ਵੀ ਕਿਸੇ ਲੀਡਰ ਨੇ ਇੰਨਾ ਧੱਕਾ ਕੀਤਾ, ਅੱਤਿਆਚਾਰ ਕੀਤਾ, ਇਹ ਫਤਿਹਗੜ੍ਹ ਸਾਹਿਬ ਧਰਤੀ ਨੇ ਮੁੜ ਕੇ ਉਸ ਬੰਦੇ ਨੂੰ ਕਦੇ ਐਮ ਐਲ ਏ ਨਹੀਂ ਬਣਾਇਆ। ਉਹ ਇਹ ਗੱਲ ਨੂੰ ਯਾਦ ਰੱਖੇ ਵੀ ਇਸ ਧਰਤੀ ਤੇ ਮੁੜ ਕੇ ਉਹ ਕਦੇ ਵੀ ਇੱਥੋਂ ਮੁੜ ਕੇ ਐਮ ਐਲ ਏ ਨਹੀਂ ਬਣ ਸਕਦਾ। ਇਸ ਵਾਰ ਸਾਡੀ
ਕਿਉਂ ਨਹੀਂ ਬਣ ਸਕਦੇ ਐਮ ਐਲ ਏ ਉਹ?
ਦੇਖੋ ਜੀ, ਇੰਨਾ ਧੱਕਾ ਇਹ ਧਰਤੀ ਨਹੀਂ ਸਹਿਣ ਕਰਦੀ ਫਤਿਹਗੜ੍ਹ ਸਾਹਿਬ ਦੀ, ਜਿੰਨਾ ਉਹਨਾਂ ਨੇ ਕੀਤਾ। ਔਨ ਰਿਕਾਰਡ ਆ, ਤੁਸੀਂ ਕੋਈ ਉਹ ਨਹੀਂ ਹੈਗਾ ਇਹਦੇ ਵਿੱਚ ਵੀ ਕੋਈ ਅਸੀਂ ਝੂਠ ਬੋਲਦੇ ਆ। ਅਸੀਂ ਦੇਖੋ ਐਮ ਐਲ ਏ ਸਾਡੇ ਲਖਵੀਰ ਸਿੰਘ ਰਾਏ, ਅਸੀਂ ਇੱਕ ਬੈਠ ਕੇ ਇਹ ਤਹਈਆ ਕਰ ਲਿਆ ਕਿ ਅਸੀਂ ਕਿਸੇ ਦੇ ਵੀ ਕਾਗਜ਼ ਰਿਜੈਕਟ ਨਹੀਂ ਕਰਨੇ ਹੈਗੇ, ਕੋਈ ਧੱਕਾ ਨਹੀਂ ਕਰਨਾ, ਅਸੀਂ ਲੋਕਾਂ 'ਚ ਜਾਵਾਂਗੇ। ਤੇ ਸਾਨੂੰ
ਬਾਰ-ਬਾਰ ਇਲਜ਼ਾਮ ਕਿਉਂ ਲੱਗ ਰਹੇ ਨੇ ਕਿ ਧੱਕਾਸ਼ਾਹੀ ਹੋ ਰਹੀ ਹੈ, ਧੱਕਾਸ਼ਾਹੀ ਹੋ ਰਹੀ ਹੈ?
ਦੇਖੋ, ਜੇ ਧੱਕਾਸ਼ਾਹੀ ਹੋਈ ਹੁੰਦੀ, ਸਾਡੇ ਪੰਜ ਵੋਟਾਂ ਤੇ ਵੀ ਸਾਡੇ ਉਮੀਦਵਾਰ ਦੋ ਹਾਰੇ ਨੇ, ਦਸ ਵੋਟਾਂ ਤੇ ਵੀ ਹਾਰਿਆ, ਕੀ ਅਸੀਂ ਉਹਨਾਂ ਨੂੰ ਜਿਤਾ ਨਹੀਂ ਸੀ ਸਕਦੇ? ਇਹ ਅਸੀਂ ਆਪਣਾ ਰਿਜ਼ਲਟ ਆ ਜਿਹੜਾ, ਇਹ ਰਿਜ਼ਲਟ ਸੰਗਤ ਤੋਂ ਲਿਆ ਤਾਂ ਜੋ ਅਸੀਂ ਜਿਹੜੀ ਸਤਾਈ ਦੀ ਆ ਲੜਾਈ ਉਹਨੂੰ ਲੜ ਸਕੀਏ, ਸਾਨੂੰ ਪਤਾ ਲੱਗੇ ਵੀ ਸਾਡੇ 'ਤੇ ਕਿੱਥੇ ਕਮੀਆਂ ਨੇ। ਇਸ ਕਰਕੇ ਇਹ ਜਿਹੜੀ ਆ ਦੇਖੋ, ਕੋਈ ਵੀ ਧੱਕਾ, ਜਿੱਦਣ ਆਪਣੇ ਪੇਪਰ ਜਾਂ ਸਾਡੀ ਲਾਸਟ ਲਿਸਟ ਲੱਗਣੀ ਸੀਗੀ, ਉਸ ਦਿਨ ਇਹਨਾਂ ਨੇ ਦਸ ਵਜੇ ਅਕਾਲੀਆਂ ਨੇ, ਬੀਜੇਪੀ ਨੇ ਤੇ ਕਾਂਗਰਸ ਨੇ ਕਿੱਡੇ ਇਲਜ਼ਾਮ ਲਾਏ ਵੀ ਇਹਨਾਂ ਨੇ ਸਾਡੇ ਸਾਰੇ ਕਾਗਜ਼ ਕੱਟ ਤੇ। ਤੁਸੀਂ ਯਾਦ ਹੋਣਾ ਮੈਂ ਉਸੇ ਟਾਈਮ ਸਟੇਟਮੈਂਟ ਦਿੱਤੀ ਸੀਗੀ ਕਿ ਨਾਗਰਾ ਸਾਹਿਬ, ਭੱਟੀ ਸਾਹਿਬ ਤੇ ਅਕਾਲੀਆਂ ਨੂੰ ਵੀ ਤੁਹਾਡੇ ਕਿਸੇ ਉਮੀਦਵਾਰ ਦੇ ਕਾਗਜ਼ ਨਹੀਂ ਕੱਟੇ ਜਾਣੇ, ਕਿਉਂਕਿ ਜਿਹੜੇ ਤੁਸੀਂ ਗਲਤ ਕਾਗਜ਼ ਭਰੇ ਸੀਗੇ ਬਿਨਾਂ ਸਾਈਨਾਂ ਤੋਂ, ਠੀਕ ਆ, ਸਾਰੇ ਹੀ ਸਾਡੇ ਪ੍ਰਸ਼ਾਸਨ ਨੇ ਸਾਰਿਆਂ ਨੂੰ ਮਨਜ਼ੂਰ ਕਰਕੇ ਹਰ ਇੱਕ ਨੂੰ ਚੋਣ ਲੜਨ ਦਾ ਇੱਥੋਂ ਅਧਿਕਾਰ ਦਿੱਤਾ। ਕਿਉਂਕਿ ਧੱਕਾ ਤਾਂ ਤਾਂ ਹੋਵੇ ਜੇ ਕੋਈ ਕਿਸੇ ਦਾ ਕਾਗਜ਼ ਕੱਟੇ ਹੋਣ। ਅਸੀਂ ਦੇਖੋ ਚੋਣ ਲੜੇ ਆ, ਠੀਕ ਹੈ ਨਾ ਜੀ? ਮੈਨੂੰ ਦੱਸੋ ਵੀ ਇੱਕ ਵੀ ਬੰਦੇ ਦੇ ਕੋਈ ਜ਼ਿਲ੍ਹਾ ਪ੍ਰੀਸ਼ਦ ਦੇ ਕਿਸੇ ਦੇ ਕਾਗਜ਼ ਕੱਟੇ ਹੋਣ? ਹਾਂ, ਕੋਈ ਇਹੋ ਜਿਹਾ ਨਹੀਂ ਆਏ ਲਾਉਣ, ਲੋਕਾਂ ਨੂੰ ਸਾਰਾ ਪਤਾ ਜੀ। ਇਹ ਫਤਿਹਗੜ੍ਹ ਸਾਹਿਬ ਦੇ ਸੂਝਵਾਨ ਇੱਥੋਂ ਦੇ ਜਿੰਨੇ ਵੀ ਸਾਡੇ ਲੋਕ ਨੇ ਉਹਨਾਂ ਨੂੰ ਪਤਾ, ਲਖਵੀਰ ਸਿੰਘ ਰਾਏ ਬਾਰੇ ਪਤਾ ਵੀ ਇੰਨਾ ਸ਼ਰੀਫ ਬੰਦਾ, ਤੇ ਕੁਲਜੀਤ ਸਿੰਘ ਨਾਗਰੇ ਬਾਰੇ ਪਤਾ ਉਹ ਸਟੇਜਾਂ ਤੇ ਕਿਵੇਂ, ਮਤਲਬ ਤੁਸੀਂ ਦੇਖਿਆ ਹੋਣਾ ਕਿ ਮੈਂ ਉਹਨੂੰ ਦੇਖ ਲੂੰ, ਇਹਨੂੰ ਦੇਖ ਲੂੰ। ਤੁਸੀਂ ਦੱਸੋ ਅਸੀਂ ਕਿਸੇ ਨੂੰ ਕਿਹਾ? ਸਰਕਾਰ 'ਚ ਹੁੰਦੇ ਹੋਏ ਅਸੀਂ ਕਿਹਾ ਵੀ ਅਸੀਂ ਤੁਹਾਨੂੰ ਦੇਖ ਲਾਂਗੇ? ਇਹਨਾਂ ਨੇ ਕਿਵੇਂ ਇਹਨੇ ਇਹ ਮਤਲਬ ਭੜਕਿਆ, ਹਾਲਾਂਕਿ ਉਹਨੂੰ ਪਤਾ ਹੈ ਵੀ ਇਹੋ ਜਿਹਾ ਮੈਂ ਵੀ ਮੇਰੇ 'ਚ ਕੋਈ ਉਹ ਨਹੀਂ ਹੈਗਾ, ਦਮ ਨਹੀਂ ਹੈਗਾ, ਕਿਉਂਕਿ ਹਮੇਸ਼ਾ ਬੰਦਾ ਸੱਚਾਈ ਤੇ ਦਮ ਰੱਖਦਾ ਹੁੰਦਾ, ਝੂਠੇ ਬੰਦੇ ਦਾ ਜਿਹੜਾ ਇੱਥੇ ਕੋਈ ਸਾਥ ਨਹੀਂ ਦਿੰਦਾ।
ਹੂੰ ਇਹ ਚੋਣਾਂ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਲੱਗਦਾ ਕਿ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ?
ਬਿਲਕੁਲ ਜੀ, ਬਿਲਕੁਲ, ਦੋ ਹਜ਼ਾਰ ਸਤਾਈ ਦੇ ਵਿੱਚੋਂ ਮੁੜ ਕੇ ਅਸੀਂ ਇੱਥੋਂ ਲਖਵੀਰ ਸਿੰਘ ਰਾਏ ਨੂੰ ਐਮ ਐਲ ਏ ਬਣਾਵਾਂਗੇ, ਕਿਉਂਕਿ ਜੋ ਸਾਡੀਆਂ ਸਾਨੂੰ ਕੁਝ ਕਮੀਆਂ ਮਿਲੀਆਂ ਨੇ ਪਿੰਡਾਂ ਦੇ ਵਿੱਚੋਂ, ਬਹੁਤ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਸਰਪੰਚ ਨਹੀਂ ਸੀਗੇ, ਉੱਥੇ ਕੰਮ ਨਹੀਂ ਹੋਏ, ਸਾਨੂੰ ਉਸ ਦਾ ਜਿਹੜਾ ਸਾਨੂੰ ਪਤਾ ਲੱਗਿਆ, ਕਿਉਂਕਿ ਜਦੋਂ ਜੇ ਇਹ ਅਸੀਂ ਪਿੰਡਾਂ 'ਚ ਨਾ ਜਾਂਦੇ ਸਾਨੂੰ ਕਿਉਂ ਪਤਾ ਕਿਵੇਂ ਲੱਗ ਜਾਂਦਾ?
ਹੂੰ
ਜੇ ਅਸੀਂ ਕਾਗਜ਼ ਰਿਜੈਕਟ ਕਰਾ ਦਿੰਦੇ ਤਾਂ ਸਾਨੂੰ ਅੱਜ ਆਪਣੀਆਂ ਕਮੀਆਂ ਦਾ ਨਹੀਂ ਸੀ ਪਤਾ ਲੱਗਣਾ।
ਹੂੰ ਹੂੰ
ਸਾਨੂੰ ਆਪਣੀਆਂ ਕਮੀਆਂ ਦਾ ਪਤਾ ਲੱਗਿਆ, ਉਹਨੂੰ ਸੁਧਾਰਾਂਗੇ ਜੀ। ਸਾਡੇ ਕੋਲ ਸਵਾ ਸਾਲ ਪਿਆ, ਸਵਾ ਸਾਲ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਹਲਕੇ ਨੂੰ ਬੋਲਣ ਲਾ ਦਾਂਗੇ।
ਹੂੰ
ਵਿਕਾਸ ਦੇ ਨਾਲ ਅਸੀਂ ਹਰ ਇੱਕ ਦਾ ਜਿਹੜਾ ਉਹਨਾਂ ਦਾ ਮਨ ਜਿੱਤਾਂਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਵੱਡੇ ਕਦਮ ਚੱਕਣ ਜਾ ਰਹੇ ਹਾਂ।
ਹੂੰ ਕਿਹੜੇ ਕਦਮ?
ਜਨਵਰੀ ਦੇ ਜਨਵਰੀ ਦੇ ਵਿੱਚ ਸਾਡੀ ਸਰਕਾਰ ਦਸ ਲੱਖ ਦਾ ਜਿਹੜਾ ਹੈਲਥ ਬੀਮਾ ਹਰ ਇੱਕ ਪਰਿਵਾਰ ਨੂੰ ਦੇਣ ਜਾ ਰਹੀ ਆ।
ਹੂੰ ਹੂੰ
ਉਸ ਤੋਂ ਬਾਅਦ ਸਾਡੀ ਜਿਹੜੀ ਗਿਆਰਾਂ ਸੌ ਰੁਪਏ ਦੀ ਸਕੀਮ ਆ, ਉਹ ਵੀ ਜਲਦ।
ਹੂੰ ਉਹ ਤਾਂ ਹਰ ਸਾਲ ਵਾਅਦਾ ਕਹਿ ਦਿੰਦੇ ਆ ਨਾ ਵੀ ਅਸੀਂ ਹਰ ਸਾਲ ਵਾਅਦਾ ਪੂਰਾ ਕਰਾਂਗੇ ਕਰਾਂਗੇ ਕਰਾਂਗੇ।
ਨਹੀਂ ਨਹੀਂ ਜੀ ਨਹੀਂ, ਦੇਖੋ
ਹੁਣ ਅਖੀਰ 'ਚ ਦੋ ਹਜ਼ਾਰ ਛੱਬੀ ਆ ਗਏ ਆ, ਮੈਨੂੰ ਲੱਗਦਾ ਫਿਰ ਉਸ ਤੋਂ ਬਾਅਦ ਤਾਂ ਹੁਣ ਲਾਸਟ ਦੇ ਵਿੱਚ ਕਿਹਾ ਜਾ ਰਿਹਾ ਨਾ ਕਿ ਅਸੀਂ ਦਵਾਂਗੇ, ਸ਼ਾਇਦ ਉਹਦੇ ਵਿੱਚ ਵੀ ਨਾ ਦਿੱਤਾ ਜਾਵੇ ਫਿਰ।
ਦੇਖੋ ਜੀ, ਹਰੇਕ ਸਰਕਾਰ ਨੂੰ ਇਹ ਹੁੰਦਾ, ਪਹਿਲਾਂ ਦੇਖੋ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਜੋ ਕੁਛ ਇੱਥੇ ਕੀਤਾ ਹੋਇਆ ਸੀ ਤੁਹਾਨੂੰ ਵੀ ਪਤਾ, ਇੰਨਾ ਪੰਜਾਬ ਦੇ ਸਿਰ ਕਰਜ਼ਾ ਹੁੰਦੇ ਹੋਏ।
ਹੂੰ ਹੂੰ ਫਿਰ ਆਮ ਆਦਮੀ ਪਾਰਟੀ ਨੇ ਵੀ ਕਰਜ਼ਾ ਚੜਾਇਆ ਹੈ ਨਾ ਜੀ ਪੰਜਾਬ ਦੇ ਸਿਰ ਤੇ,
ਬਿਲਕੁਲ ਜੀ, ਜਿਹੜਾ ਕਰਜ਼ਾ ਦੇਖੋ, ਕਰਜ਼ੇ ਦੀਆਂ ਕਿਸ਼ਤਾਂ ਤਾਰਨੀਆਂ, ਵਿਆਜ ਤਾਰਨਾ, ਠੀਕ ਹੈ ਜੀ, ਉਸ ਦੇ ਵਾਸਤੇ ਜਿਹੜਾ ਇੱਕ ਸਿਸਟਮ ਆ, ਜਦੋਂ ਕੋਈ ਵੱਡੀ ਸਕੀਮ ਦੇਣੀ ਹੁੰਦੀ ਆ ਸਰਕਾਰ ਨੇ ਤਾਂ ਉਹ ਸਾਰਾ ਸਿਸਟਮ ਨੂੰ ਤਿਆਰ ਕਰਕੇ, ਦੇਖੋ ਜੇ ਤਾਂ ਹੋਵੇ ਵੀ ਅਸੀਂ ਜੀ ਇਸ ਗੱਲ ਤੋਂ ਭੱਜੇ ਹਾਂ, ਚਾਹੇ ਲਾਸਟ ਸਾਲ ਆ, ਉਸ ਦੇ ਵਿੱਚ ਅਸੀਂ ਕੀਤੇ ਵਾਅਦਿਆਂ ਤੋਂ ਇਲਾਵਾ ਵੀ ਸਾਡਾ ਦਸ ਲੱਖ ਦਾ ਕੋਈ ਹੈਲਥ ਬੀਮੇ ਦਾ ਵਾਅਦਾ ਨਹੀਂ ਸੀ, ਉਹ ਵੀ ਅਸੀਂ ਕਰਨ ਜਾ ਰਹੇ ਹਾਂ।
ਤੁਸੀਂ ਮੰਨਦੇ ਹੋ ਫਿਰ ਇਹ ਗੱਲ ਨੂੰ? ਹੂੰ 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 ਹੂੰ
ਉਸ ਤੋਂ ਬਿਨਾਂ ਬਹੁਤ ਅਨੇਕਾਂ ਸਕੀਮਾਂ ਨੇ ਜਿਹੜੀਆਂ ਅਸੀਂ ਕੀਤੀਆਂ ਨੇ ਅਤੇ ਕਰਨੀਆਂ ਵੀ ਨੇ।
ਹੂੰ ਹੂੰ
ਇਸ ਕਰਕੇ ਇਹ ਸਾਡਾ ਇੱਕ ਫਰਜ਼ ਬਣਦਾ, ਕਿਉਂਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਆਮ ਪਿੰਡਾਂ ਦੇ ਵਿੱਚੋਂ ਆ।
ਹੂੰ ਹੂੰ
ਇੱਕ
ਨਾਲੇ ਆਮ ਘਰਾਂ ਦੇ ਲੋਕ ਕਹਿ ਆਮ ਘਰਾਂ ਤੇ ਗੱਲ ਆਉਂਦੀ ਹੈ ਤਾਂ ਸਵਾਲ ਇਹ ਵੀ ਬਣਦਾ ਸੀ, ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਲੋਕ ਆ, ਅਸੀਂ ਸਿਕਿਉਰਟੀਆਂ ਲੈ ਕੇ ਨਹੀਂ ਵੜਦੇ। ਹੁਣ ਤਾਂ ਬਿਨਾਂ ਸਿਕਿਉਰਿਟੀ ਤੋਂ ਕਿਤੇ ਜਾਇਆ ਵੀ ਨਹੀਂ ਜਾਂਦਾ।
ਦੇਖੋ ਇੱਕ ਪ੍ਰੋਟੋਕਾਲ ਦੇ ਮੁਤਾਬਕ ਜਿਹੜੀ ਆ ਸੀ ਐਮ ਨੂੰ ਸਿਕਿਉਰਿਟੀ ਦੇਣੀ ਬਣਦੀ ਆ।
ਫਿਰ ਇਹ ਗੱਲ ਤਾਂ ਸਵਾਲ ਤਾਂ ਉੱਥੇ ਹੀ ਆ ਜਾਂਦਾ ਨਾ ਜੀ, ਪਹਿਲਾਂ ਵਾਲੀਆਂ ਸਰਕਾਰਾਂ ਤੇ ਕਿਉਂ ਸਵਾਲ ਚੱਕੇ ਜਾਂਦੇ ਸੀ?
ਹੁਣ ਅਸੀਂ ਬਿਨਾਂ ਸਿਕਿਉਰਿਟੀ ਤੋਂ ਫਿਰਦੇ ਹਾਂ ਜੀ, ਸਾਡੇ ਚੇਅਰਮੈਨ ਫਿਰਦੇ ਹਾਂ, ਅਸੀਂ ਫਿਰਦੇ ਹਾਂ।
ਹੂੰ ਉਹ ਤਾਂ ਚੈਲੰਜ ਕਰ ਰਹੇ ਨੇ ਨਾ ਕਿ ਵੀ ਦੇਖੋ ਹੁਣ ਜੇ ਇੰਨਾ ਹੀ ਆ ਤਾਂ ਬਿਨਾਂ ਸਿਕਿਉਰਿਟੀ ਤੋਂ ਜਾ ਕੇ ਦਿਖਾਓ। ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਪਿੰਡਾਂ ਦੇ ਵਿੱਚ ਵੜਨ ਵੀ ਨਹੀਂ ਦਿੰਦੇ ਹੈਗੇ ਲੋਕ।
ਇਹੋ ਜਿਹੀ ਦੇਖੋ ਕੋਈ ਗੱਲ ਨਹੀਂ, ਅਸੀਂ ਸਾਰੇ ਪਿੰਡਾਂ ਦੇ ਵਿੱਚ ਘੁੰਮੇ ਹਾਂ, ਸਾਨੂੰ ਕਦੇ ਵੀ ਕਿਸੇ ਵੀ
ਹੂੰ ਹੂੰ ਹੂੰ
ਗੱਲ ਦੀ ਸਾਨੂੰ ਕੋਈ ਇਹੋ ਜਿਹੀ ਨਹੀਂ ਆਈ ਕਿ ਸਾਡਾ ਕਿਸੇ ਨੇ ਵਿਰੋਧ ਕੀਤਾ ਹੋਵੇ।
ਹੂੰ
ਹੁਣ ਤੁਸੀਂ ਦੇਖਿਆ ਪਿਛਲੀ ਕਾਂਗਰਸ ਦਾ, ਹੁਣ ਵੀ ਲੋਕ ਉਹਦਾ ਵਿਰੋਧ ਨਹੀਂ ਛੱਡ ਰਹੇ, ਕਿਉਂਕਿ ਉਹਨਾਂ ਨੇ ਜੋ ਪੰਜ ਸਾਲ ਦੇ ਵਿੱਚ ਕੋਈ ਸੜਕ ਨਹੀਂ ਬਣਾਈ, ਕੋਈ ਇਹੋ ਜਿਹਾ ਵਿਕਾਸ ਦਾ ਕੰਮ ਨਹੀਂ ਕੀਤਾ।
ਹੂੰ ਹੂੰ
ਵੀ ਜਿਸ ਤੋਂ ਲੋਕ ਖੁਸ਼ ਹੋਣ।
ਹੂੰ।
ਹੁਣ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੀਆਂ ਸੜਕਾਂ ਬਣੀਆਂ ਹੋਈਆਂ, ਅੱਜ ਦਸ ਸਾਲ ਤੋਂ ਬਾਅਦ ਜੇ ਬਣਾ ਰਹੀ ਹੈ ਤਾਂ ਆਮ ਆਦਮੀ ਪਾਰਟੀ ਬਣਾ ਰਹੀ ਹੈ।
ਹੂੰ। ਹੂੰ। ਹੂੰ।
ਫਤਿਹਗੜ੍ਹ ਸਾਹਿਬ ਤੋਂ ਇਲਾਵਾ ਪੰਜਾਬ ਦੀਆਂ ਸਾਰੀਆਂ ਸੜਕਾਂ, ਪਚਾਨਵੇਂ ਪਰਸੈਂਟ ਸੜਕਾਂ ਦੇ ਟੈਂਡਰ ਹੋ ਚੁੱਕੇ ਨੇ, ਜੋ ਬਣਨੀਆਂ ਸ਼ੁਰੂ ਹੋ ਗਈਆਂ।
ਹੂੰ।
ਅਪ੍ਰੈਲ ਤੱਕ ਇਹ ਸੜਕਾਂ ਜਿਹੜੀਆਂ ਨੇ ਇਹ ਬਣ ਕੇ ਤਿਆਰ ਹੋ ਜਾਣਗੀਆਂ, ਕਿਉਂਕਿ ਤੁਸੀਂ ਪਹਿਲੀ ਕਾਂਗਰਸ ਇਹੋ ਜਿਹੀ ਸਰਕਾਰ ਆ ਜਿਹੜੀ ਨੇ ਆਪਣੇ ਪੰਜ ਸਾਲ ਦੇ ਵਿੱਚ ਕੋਈ ਵੀ ਸੜਕ ਨਹੀਂ ਬਣਾਈ ਹੈਗੀ, ਸਵਾਏ ਗੱਪਾਂ ਤੋਂ।
ਹੂੰ। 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 ਹੂੰ।
ਇਹਨਾਂ ਦੇ ਸੀ ਐਮ ਆ ਜਿਹੜੇ ਸਾਢੇ ਚਾਰ ਸਾਲ ਮਹਿਲਾਂ ਚੋਂ ਨਹੀਂ ਨਿਕਲੇ, ਤੁਸੀਂ ਦੇਖਿਆ ਸਾਰਿਆਂ ਨੇ।
ਹੂੰ। ਹੂੰ।
ਸਾਡਾ ਸੀ ਐਮ ਹਰ ਰੋਜ਼ ਪਬਲਿਕ ਦੇ ਵਿੱਚ ਆ, ਹਰ ਰੋਜ਼ ਪਿੰਡਾਂ ਦੇ ਵਿੱਚ ਆ, ਅਸੀਂ ਹਰ ਟਾਈਮ ਪਿੰਡਾਂ ਦੇ ਵਿੱਚ ਆ, ਸਾਡੇ ਐਮ ਐਲ ਏ ਸਾਹਿਬ ਸਾਰੇ ਪਿੰਡਾਂ ਦੇ ਵਿੱਚ, ਹਰ ਟਾਈਮ ਅਸੀਂ ਤੁਹਾਨੂੰ ਜਿਹੜੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਿਲਾਂਗੇ।
ਹੂੰ। ਦੇਖਿਆ ਜਾਵੇ ਪਿੰਡਾਂ ਦੀ ਸੜਕਾਂ ਦੀ ਗੱਲ ਕਰੀਏ ਤਾਂ ਉੱਥੇ ਬਹੁਤ ਸਾਰੀਆਂ ਸੜਕਾਂ ਦਾ ਹਜੇ ਵੀ ਟੁੱਟਿਆ ਹੋਇਆ ਹਾਲ ਦੇਖਣ ਨੂੰ ਮਿਲ ਰਿਹਾ ਜੀ।
ਦੇਖੋ ਜੀ, ਸਾਰੀਆਂ ਸੜਕਾਂ ਦਾ ਕੰਮ ਜਿਹੜਾ ਹੈ ਆਪਣਾ ਪੈਚ ਵਰਕ ਹੋ ਗਿਆ। ਉਹ ਤੋਂ ਬਾਅਦ ਹੁਣ ਜਿਹੜੀ ਲੁੱਕ ਆ ਉਹ ਪੈਣੀ ਸ਼ੁਰੂ ਹੋ ਗਈ, ਕਿਉਂਕਿ ਜਿਹੜੀ ਲੁੱਕ ਆ ਉਹ ਠੰਡ 'ਚ ਨਹੀਂ ਪੈ ਸਕਦੀ, ਉਹ ਫਰਵਰੀ ਮਾਰਚ 'ਚ ਪੈਣੀ ਆ।
ਹੂੰ।
ਹੁਣ ਤੁਸੀਂ ਦੇਖਿਆ ਹੋਣਾ ਭਾਦਸੋਂ ਨੂੰ ਸੜਕ ਜਾਂ ਹੋਰ ਜਿੰਨੀਆਂ ਵੀ ਇੱਥੇ ਸੜਕਾਂ ਨੇ ਉਹ ਸਾਰੀਆਂ ਬਹੁਤ ਹੀ ਮਤਲਬ ਵਧੀਆ ਸੜਕਾਂ ਜਿਹੜੀਆਂ ਨੇ ਬਣੀਆਂ ਨੇ।
ਹੂੰ।
ਜਿਵੇਂ ਕਿ ਇੱਥੇ ਤੁਸੀਂ ਗੋਬਿੰਦਗੜ੍ਹ ਨੂੰ ਸੜਕ ਜਾਂਦੀ ਆ ਸ਼ਹੀਦ ਆਪਣਾ ਫਤਿਹਗੜ੍ਹ ਸਾਹਿਬ ਤੋਂ ਲੈ ਕੇ, ਉਹ ਸੜਕ ਸਾਡੀ ਕੰਪਲੀਟ ਹੋ ਗਈ।
ਹੂੰ।
ਸਾਡੀਆਂ ਇੱਧਰ ਬਰਾਸ ਵਾਲੇ ਪਾਸੇ ਕਈ ਸੜਕਾਂ ਜਿਹੜੀਆਂ ਕੰਪਲੀਟ ਹੋ ਗਈਆਂ, ਕਈਆਂ ਦਾ ਕੰਮ ਚੱਲ ਰਿਹਾ। ਅਪ੍ਰੈਲ ਲਾਸਟ ਜਿਹੜੀ ਆ ਸਾਰੀਆਂ ਸੜਕਾਂ ਸਾਡੀਆਂ ਕੰਪਲੀਟ ਹੋ ਜਾਣਗੀਆਂ।
ਹੂੰ। ਹੂੰ। ਤੇ ਤੁਸੀਂ ਦੇਖਿਆ ਜਾਵੇ ਤਾਂ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਰਹੇ ਹੋ, ਤਾਂ ਪਿਛਲੇ ਸਰਕਾਰਾਂ ਦੀ ਕਿੰਨਾ ਇੱਕ ਗ੍ਰਾਫ ਨੂੰ ਕਿੰਨਾ ਕੁ ਉੱਚਾ ਮੰਨਦੇ ਹੋ ਤੇ ਕਿੰਨਾ ਕੁ ਨੀਵਾਂ ਮੰਨਦੇ ਹੋ, ਤੇ ਅੱਜ ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਦੇਖੋ, ਆਮ ਆਦਮੀ ਪਾਰਟੀ ਦੀ ਸਥਿਤੀ ਆ ਜਿਹੜੀ, ਉਹਦਾ ਤਾਂ ਸਪਸ਼ਟ ਪਤਾ ਲੱਗ ਗਿਆ ਇਹ ਚੋਣਾਂ ਦੇ ਵਿੱਚ, ਬਿਨਾਂ ਕੋਈ ਧੱਕੇ ਕਰਿਓ, ਕਿਸੇ ਮੁਲਾਜ਼ਮ ਨੇ ਨਹੀਂ ਧੱਕਾ ਕੀਤਾ, ਕਿਸੇ ਪੁਲਿਸ ਨੇ ਨਹੀਂ ਕੀਤਾ।
ਹੂੰ। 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 ਹੂੰ।
ਅੱਜ ਰਿਜ਼ਲਟ ਤੁਹਾਡੇ ਸਾਹਮਣੇ ਆ ਗਿਆ ਜੀ।
ਹੂੰ। ਕਹਿੰਦੇ ਜਨ ਕਿੰਨਾ ਜਿੰਨਾ ਕਹਿੰਦੇ ਧੱਕੇਸ਼ਾਹੀ ਆਮ ਆਦਮੀ ਪਾਰਟੀ ਕਰ ਰਹੀ ਹੈ, ਕੋਈ ਵੀ ਨਹੀਂ ਕਰ ਰਹੀ।
ਇਸ ਤੋਂ
ਕਹਿੰਦੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਧਰਨੇ ਲਾਏ, ਕਹਿੰਦੇ ਉਹ ਆਮ ਆਦਮੀ ਪਾਰਟੀ ਨੇ ਚੁਕਾਏ। ਕਹਿੰਦੇ ਜਿੰਨੇ ਵੀ ਹੁਣ ਚੋਣਾਂ ਹੋਈਆਂ ਨੇ ਉਹਦੇ ਵਿੱਚ ਪੁਲਿਸ ਨੇ ਸ਼ਰੇਆਮ ਧੱਕਾਸ਼ਾਹੀ ਕੀਤਾ, ਤੇ ਜਿੰਨੇ ਵੀ ਹੁਣ ਬੈਲਟ ਪੇਪਰ ਨੂੰ ਲੈ ਕੇ ਜੋ ਰੱਦ ਕਰਨ ਦੀ ਉਹ ਕਰਿਆ, ਉਹ ਵੀ ਆਮ ਆਦਮੀ ਪਾਰਟੀ ਕਰ ਰਹੀ। ਕਿੰਨੇ ਇਲਜ਼ਾਮ ਅਤੇ ਕਿੰਨੀ ਧੱਕੇਸ਼ਾਹੀ ਕਹਿੰਦੇ ਆਮ ਆਦਮੀ ਪਾਰਟੀ ਕਰ ਰਹੀ।
ਦੇਖੋ ਜੀ, ਜੇ ਧੱਕੇਸ਼ਾਹੀ ਹੋਈ ਹੁੰਦੀ ਤਾਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਉੱਥੋਂ ਕਾਂਗਰਸ ਨਾ ਜਿੱਤਦੀ।
ਹੂੰ। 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 ਫਿਰ ਆਮ ਆਦਮੀ ਪਾਰਟੀ ਕਿੰਨੇ ਪਾਸੋਂ ਹਾਰੀ ਵੀ ਤਾਂ ਹੈਗੀ ਆ ਜੀ।
ਤੇ ਉਹ ਦੇਖੋ, ਜੇ ਧੱਕਾਸ਼ਾਹੀ ਹੁੰਦੀ, ਕਾਗਜ਼ ਰਿਜੈਕਟ ਕਰ ਸਕਦੇ ਜਾਂ ਅਸੀਂ ਕੋਈ ਧੱਕਾ ਕਰਦੇ, ਫਿਰ ਅਸੀਂ ਸਾਰੇ ਪੰਜਾਬ ਚੋਂ ਜਿੱਤਦੇ।
ਹੂੰ।
ਠੀਕ ਆ, ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕੁਝ ਸੀਟਾਂ ਤੇ ਲੂਜ਼ ਹੋਏ ਨਾ ਬਲਾਕ ਸੰਮਤੀਆਂ ਦੇ।
ਹੂੰ।
ਦੇਖੋ, ਤੁਹਾਨੂੰ ਦੱਸਿਆ ਹੈ ਕਿ ਪੰਜ,
ਕੀ ਕਮੀ ਮੰਨਦੇ ਹੋ ਜੀ ਉੱਥੇ, ਕੀ ਕਮੀ ਮੰਨਦੇ ਹੋ ਕਿ ਤੁਸੀਂ ਬਹੁਤ ਸਾਰੇ ਪਾਸੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪੈ ਗਿਆ?
ਦੇਖੋ, ਕਮੀ ਤਾਂ
ਜਾਂ ਤੁਸੀਂ ਕਹਿ ਰਹੇ ਹੋ ਕਿ ਵੀ ਸਾਰੇ ਪਾਸੇ ਅਸੀਂ ਜਦੋਂ ਕੰਮ ਪੂਰਾ ਕਰਕੇ ਦੇ ਰਹੇ ਹਾਂ, ਤਾਂ ਫਿਰ ਕਿੱਥੇ ਨਾ ਲੱਗਦਾ ਹੈ ਕਿ ਵੀ ਆਹ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਕਮੀ ਦਿਖਾਈ ਹੈ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ, ਧਾਲੀਵਾਲ ਤੇ ਹੋਰ ਐਮਐਲਏ ਜਿੱਥੇ ਕਿ ਆਪਣੇ ਪਿੰਡਾਂ ਦੇ ਵਿੱਚ ਹੀ ਹਾਰ ਚੁੱਕੇ ਨੇ?
ਦੇਖੋ ਕਿਤੇ ਨਾ ਕਿਤੇ ਜਿਹੜੀ ਜਦੋਂ ਸਾਡੇ ਵਰਕਰ ਨੇ ਪਿੰਡਾਂ ਦੇ ਵਿੱਚ ਕਮੀਆਂ ਰਹਿ ਜਾਂਦੀਆਂ ਨੇ ਜਾਂ ਕੋਈ ਕੈਂਡੀਡੇਟ ਨੇ ਲੋਕਾਂ ਦੇ ਮੁਤਾਬਕ ਨਹੀਂ ਖੜ੍ਹੇ ਹੁੰਦੇ, ਇਹੋ ਜਿਹੀਆਂ ਕਮੀਆਂ ਆਉਂਦੀਆਂ ਨੇ, ਹਰੇਕ ਸਰਕਾਰ 'ਚ ਆਉਂਦੀਆਂ ਨੇ।
ਹੂੰ
ਪਰ ਪਚਾਸੀ ਪਰਸੈਂਟ ਜਿਹੜਾ ਸਾਡਾ ਰਿਜ਼ਲਟ ਆ ਉਹ ਪੰਜਾਬ ਦੇ ਵਿੱਚ ਠੀਕ ਰਿਹਾ ਅਤੇ ਕੁਛ ਇੰਨਾ ਕੁ ਜਿਹੜਾ ਦਸ ਪਰਸੈਂਟ ਹੁੰਦਾ ਇਹ ਤਾਂ ਆਮ ਜਿਹੀ ਗੱਲ ਆ, ਕਿਉਂਕਿ ਕਈ ਸੀਟਾਂ ਦੇ ਉੱਤੇ ਕੈਂਡੀਡੇਟ ਦਾ ਹੀ ਵਿਰੋਧ ਹੁੰਦਾ।
ਹੂੰ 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 ਹੂੰ
ਇਸ ਨੂੰ ਜੇ ਆਪਾਂ ਕਹੀਏ ਵੀ ਸਰਕਾਰ ਦੀ ਕੋਈ ਗਲਤੀ ਆ, ਸਰਕਾਰ ਦੀ ਇਸ ਦੇ ਵਿੱਚ ਕੋਈ ਗਲਤੀ ਨਹੀਂ।
ਹੂੰ ਫਿਰ ਕੈਂਡੀਡੇਟ ਦਾ ਵਿਰੋਧ ਕਿਉਂ ਜੀ?
ਦੇਖੋ, ਕਈ ਵਾਰ ਜੀ ਕਈ ਐਮ ਐਲ ਏ ਸਾਹਿਬ ਤੋਂ ਕਈ ਵਾਰ ਹੋ ਜਾਂਦਾ ਵੀ ਕੋਈ ਕਮੀ ਪੇਸ਼ੀ ਆ ਗਈ, ਹੁੰਦੀਆਂ ਨੇ ਕਮੀਆਂ, ਅਸੀਂ ਉਹ ਕਮੀਆਂ ਸੁਧਾਰਨ ਵਾਸਤੇ ਜਿਹੜੀ ਇਲੈਕਸ਼ਨ ਆ ਜਿਹੜੀ ਲੜੀ ਆ।
ਕਿਤੇ ਇਹ ਤਾਂ ਨਹੀਂ ਹੈਗਾ ਵੀ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਵੀ ਵੋਟਾਂ ਮੰਗਣ ਹੀ ਸਮੇਂ ਹੀ ਦਿਖਦੇ ਨੇ ਸਿਆਸਤਦਾਨ, ਉਸ ਤੋਂ ਬਾਅਦ ਤਾਂ ਸ਼ਾਇਦ ਦਿਖਦੇ ਨਹੀਂ, ਸ਼ਾਇਦ ਇਹ ਵਾਲਾ ਹਾਲ ਤਾਂ ਨਹੀਂ ਹੋਇਆ ਕਿਤੇ?
ਨਹੀਂ ਜੀ, ਇਹੋ ਜਿਹਾ ਨਹੀਂ ਗੱਲ, ਇਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ
ਇਹ ਤਾਂ ਦੇਖੋ ਹੁਣ ਅਸੀਂ ਸਾਡੇ ਕੋਲ ਸਵਾ ਸਾਲ ਆ, ਇਹਦੇ ਵਿੱਚ ਅਸੀਂ ਪੂਰੀ ਤਿਆਰੀ ਕਰਾਂਗੇ ਜੋ ਵੀ ਕਮੀਆਂ ਨੇ।
ਹੂੰ ਹੂੰ
ਖਾਸ ਕਰ ਦੇਖੋ, ਮੈਂ ਤਾਂ ਗੱਲ ਕਰੂੰਗਾ ਫਤਿਹਗੜ੍ਹ ਸਾਹਿਬ ਦੀ, ਜੋ ਸਾਡੀਆਂ ਸੀਟਾਂ ਲੂਜ਼ ਹੋਈਆਂ ਨੇ ਜਾਂ ਕਈ ਪਿੰਡਾਂ ਦੇ ਵਿੱਚ ਸਾਨੂੰ ਸਾਡੀਆਂ ਕਮੀਆਂ ਰਹੀਆਂ ਨੇ, ਉਸ ਦੇ ਬਾਰੇ ਅਸੀਂ ਇੱਕ ਸਵਾ ਸਾਲ ਦੇ ਵਿੱਚ ਇੰਨੀ ਕੁ ਤਿਆਰੀ ਕਰਾਂਗੇ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਸਾਡੇ ਨੇੜੇ ਤੇੜੇ ਵੀ ਨਹੀਂ ਰਹਿਣਗੀਆਂ।
ਹੂੰ ਇਹਨਾਂ ਸੀਟਾਂ ਦੀ ਜਿੱਤ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਫਿਰ ਆਮ ਫਤਿਹਗੜ੍ਹ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਰਿਪੀਟ ਮਾਰੇਗੀ ਜੀ?
ਬਿਲਕੁਲ ਜੀ, ਬਿਲਕੁਲ।
ਕਿਵੇਂ ਕਹਿ ਸਕਦੇ ਹੋ ਜੀ ਤੁਸੀਂ?
ਦੇਖੋ, ਕਹਿ ਸਕਦੇ ਹਾਂ, ਇਹ ਤਾਂ ਹੁਣ ਤੁਹਾਡੇ ਸਾਹਮਣੇ ਮਤਲਬ ਇੱਕ ਇੰਨਾ ਸ਼ਰੀਫ ਐਮ ਐਲ ਏ ਇੱਥੋਂ, ਜਿਹਨੇ ਕਦੇ ਵੀ ਕਿਸੇ 'ਤੇ ਪਰਚਾ ਨਹੀਂ ਕਰਾਇਆ, ਕਿਸੇ ਨਾਲ ਧੱਕਾਸ਼ਾਹੀ ਨਹੀਂ ਕੀਤੀ, ਹਰ ਇੱਕ ਨੂੰ।
ਤੁਸੀਂ ਪਰਚਿਆਂ ਦੀ ਗੱਲ ਤੇ ਆਉਂਦੀ ਆ, ਤੁਸੀਂ ਕਿਹਾ ਕਿ ਅੱਜ ਤੱਕ ਐਮਐਲਏ ਨੇ ਕਦੇ ਵੀ ਪਰਚਾ ਨਹੀਂ ਕਰਾਇਆ, ਚਲੋ ਮੈਂ ਮੰਨ ਸਕਦੀ ਹਾਂ, ਪਰ ਕਿਤੇ ਨਾ ਕਿਤੇ ਕਿਸਾਨ ਇਹ ਕਹਿ ਰਹੇ ਸੀਗੇ ਕਿ ਵੀ ਸਾਡੇ ਉੱਤੇ ਪਰਚੇ ਨਜਾਇਜ਼ ਠੋਕੇ ਗਏ, ਐਮਐਲਏ ਰਾਏ ਦਾ ਵਿਰੋਧ ਕੀਤਾ, ਰੁਪਿੰਦਰ ਹੈਪੀ ਦਾ ਵਿਰੋਧ ਕੀਤਾ, ਫਿਰ ਉਹ ਜਾਂ ਉਹ ਝੂਠ ਬੋਲ ਰਹੇ ਨੇ ਜਾਂ ਐਮਐਲਏ ਰਾਏ ਜਾਂ ਰੁਪਿੰਦਰ ਹੈਪੀ ਦੇ ਉੱਤੇ ਤੁਸੀਂ ਜੋ ਕਿਹਾ ਹੈ ਕਿ ਵੀ ਉਹਨਾਂ ਨੇ ਅੱਜ ਤੱਕ ਪਰਚਾ ਨਹੀਂ ਕਰਾਇਆ, ਜਾਂ ਤੁਸੀਂ ਝੂਠ ਬੋਲ ਰਹੇ ਹੋ ਜੀ?
ਨਹੀਂ ਨਹੀਂ, ਕੋਈ ਇਹੋ ਜਿਹਾ ਦੇਖੋ ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹਾ ਪਰਚਾ ਨਹੀਂ ਹੋਇਆ ਕਿਸੇ ਵੀ ਕਿਸਾਨ 'ਤੇ।
ਹੂੰ ਹੂੰ
ਕੋਈ ਵੀ ਕਿਸਾਨ 'ਤੇ ਪਰਚਾ ਹੋਇਆ ਹੋਵੇ, ਠੀਕ ਹੈ ਜੀ।
ਹੂੰ ਫਿਰ ਕਿਸਾਨ ਬਾਰ-ਬਾਰ ਵਿਰੋਧ ਕਿਉਂ ਕਰ ਰਹੇ ਨੇ ਜੀ?
ਦੇਖੋ, ਕਿਸਾਨਾਂ ਨੇ ਹੱਕ ਲੈਣ ਵਾਸਤੇ ਹਰੇਕ ਸਰਕਾਰ ਦਾ ਵਿਰੋਧ ਕਰਨਾ ਹੁੰਦਾ ਜੀ।
ਹੂੰ
ਉਹਨਾਂ ਨੇ ਆਪਣੇ ਜਿਹੜੀ ਦੇਖੋ
ਫਿਰ ਕਿਸਾਨਾਂ ਲੱਗਦਾ ਨਹੀਂ ਜੀ ਫਿਰ ਸਰਕਾਰ ਨੇ ਆਪਣਾ?
ਦੇਖੋ ਕਿਸਾਨਾਂ ਵਾਸਤੇ ਇਸ ਵਾਰ ਦੇਖੋ ਤੁਸੀਂ ਕਿੰਨੀ ਵਾਰ ਹੋਇਆ ਕਿ ਪੰਜ ਪਰਸੈਂਟ ਸਿਰਫ ਝੋਨੇ ਦੇ ਨਾੜ ਨੂੰ ਅੱਗ ਲੱਗੀ ਆ, ਪੰਜ ਪਰਸੈਂਟ, ਪਚਾਨਵੇਂ ਪਰਸੈਂਟ ਲੋਕਾਂ ਨੇ ਜਿਹੜੀ ਅੱਗ ਨਹੀਂ ਲਾਈ ਹੈਗੀ ਹੈ ਜੀ।
ਹੂੰ ਹੂੰ ਹੂੰ
ਦੇਖੋ, ਬਿਜਲੀ ਦੀ ਰਾਹਤ ਕਿੰਨੀ ਮਿਲੀ ਆ, ਦਿਨ ਦੇ ਵਿੱਚ ਜੀਰੀ ਲਾਉਣ ਵਾਸਤੇ ਜ਼ਿਮੀਂਦਾਰਾਂ ਨੂੰ ਬਿਜਲੀ ਮਿਲੀ ਆ। ਹੁਣ ਵੀ ਕਣਕ ਭਰਦੇ ਨੇ, ਦਿਨ ਦੇ ਵਿੱਚ ਭਰਦੇ ਨੇ। ਅਤੇ ਜਿੰਨੀ ਵੀ ਜ਼ਿਮੀਂਦਾਰਾਂ ਨੂੰ ਦੇਖੋ, ਝੋਨੇ ਦਾ ਸੀਗਾ, ਪੈਡੀ ਸੀਜ਼ਨ ਸੀਗਾ, ਇਸ ਦੇ ਵਿੱਚ ਜੀਰੀ ਆ ਜਿਹੜੀ ਉਹ ਚੌਵੀ ਘੰਟੇ ਦੇ ਵਿੱਚ ਚੱਕ ਹੋਈ ਹੈ, ਚੌਵੀ ਘੰਟੇ ਦੇ ਵਿੱਚ ਪੇਮੈਂਟ ਮਿਲੀ ਆ। ਦੇਖੋ, ਜ਼ਿਮੀਂਦਾਰ ਵਾਸਤੇ ਅਸੀਂ ਸਰਕਾਰ ਹੈ ਹੀ ਜ਼ਿਮੀਂਦਾਰਾਂ ਦੀ ਸਰਕਾਰ ਆ, ਕਿਉਂਕਿ ਇਸ ਦੇ ਵਿੱਚ ਸਾਡੇ ਵਰਗੇ ਜਿੰਨੇ ਵਰਕਰ ਨੇ, ਅਸੀਂ ਜ਼ਿਮੀਂਦਾਰਾਂ ਦੇ ਮੁੰਡੇ ਆ ਜੀ।
ਹੂੰ ਹੂੰ
ਅਤੇ ਇਸ ਕਰਕੇ ਜੇ ਅਸੀਂ ਨਹੀਂ ਧਿਆਨ ਰੱਖਾਂਗੇ ਸਰਕਾਰ ਦਾ ਤਾਂ ਕੌਣ ਰੱਖੂਗਾ?
ਤੁਸੀਂ ਕਿਹਾ ਹੈ ਕਿ ਵੀ ਕਿਸਾਨਾਂ ਨੂੰ ਸਾਰਾ ਕੁਝ ਮਿਲ ਰਿਹਾ, ਪੰਜਾਬ ਸਰਕਾਰ ਸਾਰਾ ਕੁਝ ਦੇ ਰਹੀ ਆ, ਤੁਸੀਂ ਇਹ ਗੱਲ ਨਾਲ ਐਗਰੀ ਹੋ ਜੀ?
ਹਾਂਜੀ ਹਾਂਜੀ।
ਫਿਰ ਕਿਸਾਨਾਂ ਦੇ ਨਾਲ ਇੱਕ ਵਾਅਦਾ ਇਹ ਵੀ ਹੋਇਆ ਸੀ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦੇ ਦਾਂਗੇ, ਉਹ ਵਾਅਦਾ ਕਿੱਥੇ ਹੈ ਜੀ?
ਦੇਖੋ, ਐਮ ਐਸ ਪੀ ਜਿਹੜੀ ਹੈਗੀ ਆ ਜੀ, ਇਹ ਸੈਂਟਰ ਦਾ ਮੁੱਦਾ।
ਹੂੰ
ਕਦੇ ਵੀ ਸਟੇਟ ਆ ਜਿਹੜੀ ਐਮ ਐਸ ਪੀ ਇਹਨਾਂ ਫਸਲਾਂ ਦੇ, ਕਿਉਂ ਦੇਖੋ ਜੀਰੀ ਜਿਹੜਾ
ਹੂੰ ਫਿਰ ਜੇ ਇਹ ਕੇਂਦਰ ਸਰਕਾਰ ਦਾ ਮਸਲਾ ਸੀ ਤਾਂ ਪੰਜਾਬ ਸਰਕਾਰ ਨੇ ਵਾਅਦਾ ਕਿਉਂ ਵਾਅਦਾ ਕਿਉਂ ਕੀਤਾ? ਤੇ ਗਗਨ ਅਨਮੋਲ ਨੇ ਮਾਨ ਨੇ ਇਹ ਗੱਲ ਕਹੀ ਸੀ ਕਿ ਅਸੀਂ ਪੰਜ ਮਿੰਟ ਦੇ ਵਿੱਚ ਐਮ ਐਸ ਪੀ ਦਵਾਂਗੇ, ਦੱਸੋ ਜੀ।
ਦੇਖੋ ਜਿਹੜਾ ਗਗਨ ਅਨਮੋਲ ਆ ਐਮ ਐਲ ਏ ਖਰੜ ਤੋਂ, ਉਹਦਾ ਆਪਣਾ ਨਿੱਜੀ ਸੀਗਾ ਉਹ ਬਿਆਨ, ਕੋਈ ਸਰਕਾਰ ਦਾ ਚੋਣ ਮੈਨੀਫੈਸਟੋ ਦੇ ਵਿੱਚ ਕੋਈ ਇਹੋ ਜਿਹਾ ਕੋਈ ਉਹ ਨਹੀਂ ਸੀ ਕਿ ਵੀ ਅਸੀਂ ਦੇਖੋ ਚੌਲ ਆ ਜਿਹੜਾ ਉਹ ਸਾਰੇ ਇੰਡੀਆ ਦੇ ਵਿੱਚ ਜਾਣਾ, ਉਹਨੂੰ ਇੰਡੀਆ ਗੌਰਮੈਂਟ ਹੀ ਦਊਗੀ ਨਾ ਐਮ ਐਸ ਪੀ।
ਹੂੰ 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 ਹੂੰ
ਹੁਣ ਵੀਟ ਆ, ਕਣਕ ਆ ਜਿਹੜੀ, ਕਣਕ ਵੀ ਜਿਹੜੀ ਹੈਗੀ ਆ ਉਹ ਆਲ ਇੰਡੀਆ ਦੇ ਵਿੱਚ ਜਿਹੜੀ ਸਾਡੇ ਤੋਂ ਜਾਂਦੀ ਆ ਜੀ, ਠੀਕ ਆ ਨਾ ਜੀ।
ਹੂੰ
ਇਹ ਜਿੰਨਾ ਵੀ ਮਤਲਬ ਚੀਜ਼ਾਂ ਇਹ ਫਸਲਾਂ ਨੇ, ਇਹਨਾਂ 'ਤੇ ਜਿਹੜੀ ਐਮ ਐਸ ਪੀ ਆ ਇਹ ਸਾਰੀ ਇੰਡੀਆ ਗੌਰਮੈਂਟ ਆ ਜਿਹੜੀ ਉਹਨੂੰ ਹੀ ਦੇਣੀ ਪਊਗੀ, ਕਿਉਂਕਿ ਪੰਜਾਬ ਸਰਕਾਰ ਕੋਲ ਕੋਈ ਇਹੋ ਜਿਹਾ ਭੰਡਾਰ ਨਹੀਂ ਹੈਗਾ ਕਿ ਉਹ ਇਹ ਫਸਲਾਂ 'ਤੇ ਵੱਡੀਆਂ 'ਤੇ।
ਤੁਸੀਂ ਕਹਿ ਰਹੇ ਹੋ ਕਿ ਵੀ ਇਹ ਸੈਂਟਰ ਤੇ ਜੇ ਇਹ ਕਿਸਾਨਾਂ ਦਾ ਮਸਲਾ ਹੈ ਤਾਂ ਸੈਂਟਰ ਤੱਕ ਹੀ ਅਪਰੋਚ ਹੋਏਗੀ, ਤਾਂ ਸੈਂਟਰ ਤੱਕ ਹੀ ਇਹ ਗੱਲਬਾਤ ਹੋਏਗੀ, ਤੁਸੀਂ ਮੰਨਦੇ ਹੋ ਜੀ?
ਬਿਲਕੁਲ ਜੀ, ਬਿਲਕੁਲ ਜੀ।
ਫਿਰ ਪੰਜਾਬ ਸਰਕਾਰ ਮੀਟਿੰਗਾਂ ਕਿਉਂ ਕਰ ਰਹੀ ਹੈ ਜੀ ਕਿਸਾਨਾਂ ਨਾਲ?
ਨਹੀਂ, ਮੀਟਿੰਗਾਂ ਕਰਦੀ ਆ ਕਿਸਾਨਾਂ।
ਫਿਰ ਕਿਸਾਨਾਂ ਨੂੰ ਕਿਉਂ ਸੱਦਿਆ ਜਾਂਦਾ ਜੀ ਬਾਰ-ਬਾਰ?
ਦੇਖੋ ਜੀ, ਉਹ ਇਹ ਹੁੰਦਾ ਕਿਸਾਨ ਯੂਨੀਅਨਾਂ ਦੇ ਨਾਲ ਪੰਜਾਬ ਸਰਕਾਰ ਆ ਜਿਹੜੀ ਮੀਟਿੰਗਾਂ ਕਰਕੇ ਉਹ ਤੋਂ ਬਾਅਦ ਤਾਂ ਹੀ ਮੁੱਦਾ ਜਿਹੜਾ ਇਹ ਸੈਂਟਰ ਗੌਰਮੈਂਟ ਕੋਲ ਰੱਖੂ ਵੀ ਜੋ ਸਾਡੀਆਂ ਮੰਗਾਂ ਨੇ, ਜੋ ਕੁਛ ਮੰਗਾਂ ਸਾਡੇ ਪੰਜਾਬ ਦੇ ਹੱਥ 'ਚ ਨੇ ਉਹ ਪੰਜਾਬ ਸਰਕਾਰ ਕਰ ਕਰੇਗੀ, ਜੋ ਹਿੰਦੁਸਤਾਨ ਸਰਕਾਰ ਆ ਜਿਹੜੀ ਉਹਦੇ ਤੱਕ ਪਹੁੰਚਾਉਣੀ ਆ ਸਰਕਾਰ ਆ ਜਿਹੜੀ ਉਹ ਜ਼ਿਮੀਂਦਾਰਾਂ ਦੇ ਨਾਲ ਜਾ ਕੇ ਜਿਹੜੀ ਹੈਗੀ ਆ ਮਦਦ ਦੇ ਵਾਸਤੇ ਹੀ ਇਹ ਜਿਹੜੀਆਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ।
ਹੂੰ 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 ਕਿਸਾਨ ਤਾਂ ਕਹਿੰਦੇ ਕਿ ਵੀ ਅਸੀਂ ਦਿੱਲੀ ਜਾਣਾ ਸੀ, ਉੱਥੇ ਜੇ ਸਾਡੀ ਇਹ ਮਸਲੇ ਸਾਡੇ ਕੇਂਦਰ ਸਰਕਾਰ ਨਾਲ ਨੇ ਤਾਂ ਅਸੀਂ ਧਰਨਾ ਲਾਇਆ, ਤਾਂ ਪੰਜਾਬ ਸਰਕਾਰ ਨੇ ਕਿਉਂ ਚੁਕਾਇਆ ਕਹਿੰਦੇ?
ਦੇਖੋ, ਹਰ ਇੱਕ ਜਿਹੜਾ ਮੁੱਦਾ ਜੀ ਉਹ ਧਰਨਿਆਂ ਦੇ ਨਾਲ ਨਹੀਂ ਠੀਕ ਹੁੰਦਾ।
ਹੂੰ ਹੁਣ ਕਿਸਾਨ ਆਪਣੇ ਹੱਕ ਵੀ ਨਾ ਮੰਗਣ ਜੀ,
ਹੁਣ ਆਪਾਂ ਤੁਸੀਂ ਦੇਖਿਆ ਹੀ ਨਹੀਂ, ਹੱਕ ਤਾਂ ਦੇਖੋ ਕਿਸਾਨਾਂ ਦੇ ਹੱਕ ਜਦੋਂ ਸਰਕਾਰ ਨਾਲ ਆ ਜੀ, ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੀ ਹੈ।
ਧਰਨਾ ਕਿਉਂ ਨਹੀਂ ਲੱਗ ਸਕਦਾ ਜੀ, ਦੱਸੋ ਪਹਿਲਾਂ ਇਹ। ਜਦ ਪੰਜਾਬ ਸਰਕਾਰ ਖੁਦ ਜਾ ਕੇ ਦਿੱਲੀ ਧਰਨੇ ਲਗਾਉਂਦੀ ਆ ਤਾਂ ਆਪਣੇ ਕਿਸਾਨ ਪੰਜਾਬ ਦੇ ਉਹ ਪੰਜਾਬ ਦੇ ਵਿੱਚ ਧਰਨਾ ਵੀ ਨਹੀਂ ਲਗਾ ਸਕਦੇ?
ਇਹ ਦੇਖੋ ਜੀ, ਰੇਲਾਂ ਰੋਕਣੀਆਂ ਜਾਂ ਆਪਾਂ ਹੁਣ ਜਿਹੜੇ ਯਾਤਰੀ ਨੇ ਕੋਈ ਆਪਣੇ ਕੰਮਾਂ ਨੂੰ ਜਾਂਦੇ ਨੇ, ਉਹ ਜਿਹੜਾ ਉਹ ਮੁੱਦਾ ਨਹੀਂ ਹੈਗਾ।
ਹੂੰ
ਸਰਕਾਰਾਂ ਨਾਲ ਜਿਹੜਾ ਵਿਚਾਰ ਕਰਕੇ ਹੀ ਇਹ ਜਿਹੜੇ ਮੁੱਦਿਆਂ ਦੇ ਹੱਲ ਨੇ। ਜੇ ਆਪਾਂ ਕਹੀਏ ਵੀ ਆਪਾਂ ਸੜਕਾਂ ਰੋਕ ਕੇ ਕੋਈ ਮੁੱਦੇ ਦਾ ਹੱਲ ਹੋ ਜੂ, ਨਹੀਂ ਹੁੰਦਾ।
ਹੂੰ
ਇਸ ਕਰਕੇ ਪੰਜਾਬ ਸਰਕਾਰ ਕਿਸਾਨਾਂ ਨਾਲ ਇਸ ਤੋਂ ਪਹਿਲਾਂ ਹੀ ਜਿਹੜੀਆਂ ਮੀਟਿੰਗਾਂ ਲੈ ਰਹੀ ਆ ਅਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦਾ ਕੋਈ ਹੱਲ ਵਾਸਤੇ ਖੁਦ ਸੈਂਟਰ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰ ਰਹੀ ਹੈ।
ਹੂੰ ਤੁਹਾਨੂੰ ਲੱਗਦਾ ਜੀ ਫਿਰ ਹੁਣ ਅਕਾਲੀ ਦਲ ਕਹਿ ਰਹੇ ਨੇ ਕਿ ਵੀ ਅਸੀਂ ਵੀ ਵਾਪਸ ਆ ਰਹੇ ਹਾਂ, ਕਾਂਗਰਸ ਪਾਰਟੀ ਵਾਲੇ ਕਹਿ ਰਹੇ ਅਸੀਂ ਵੀ ਵਾਪਸ ਆ ਰਹੇ ਹਾਂ, ਤੁਹਾਨੂੰ ਲੱਗਦਾ ਜੀ ਹੁਣ ਫਿਰ ਕੰਪੀਟੀਸ਼ਨ ਮੰਨਦੇ ਹੋ ਹੁਣ?
ਆ ਇਹ ਕੰਪੀਟੀਸ਼ਨ ਕੋਈ ਨਹੀਂ ਜੀ, ਤੁਹਾਨੂੰ ਆਪੇ ਪਤਾ ਹੈ ਅਕਾਲੀ ਦਲ ਆ ਜਿਹੜਾ ਚਾਰ ਪੰਜ ਧੜਿਆਂ ਦੇ ਵਿੱਚ ਜਿਹੜਾ ਹੈ ਪਾੜ ਚੁੱਕਾ।
ਹੂੰ
ਕਾਂਗਰਸ ਦਾ ਤੁਸੀਂ ਦੇਖਿਆ ਹੋਣਾ, ਕਾਂਗਰਸ ਦੇ ਵਿੱਚ ਇਸ ਟਾਈਮ ਪੰਜ ਤੋਂ ਸੱਤ ਬੰਦੇ ਜਿਹੜੇ ਸੀ ਐਮ ਦੇ ਕੈਂਡੀਡੇਟ ਨੇ। ਇੰਨੇ ਪਤਲੀ ਹਾਲਤ ਕਾਂਗਰਸ ਦੀ ਹੋ ਚੁੱਕੀ ਆ ਕਿ ਦੇਖੋ ਸਾਨੂੰ ਨਹੀਂ ਲੱਗਦਾ ਵੀ ਕੋਈ ਉਹ ਕੋਈ ਸਰਕਾਰ ਬਣਾਉਣ ਦੀ ਦੌੜ ਦੇ ਵਿੱਚ ਹੋਣਗੇ।
ਹੂੰ
ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਸਤਾਈ ਦੇ ਵਿੱਚ ਰਿਪੀਟ ਹੋਊਗੀ, ਹੋਊਗੀ ਵੀ ਮਾਰਜਨ 'ਤੇ ਕੋਈ ਬਿਲਕੁਲ ਹੋਊਗੀ ਜੀ।
ਹੂੰ ਹੂੰ ਜੇ ਨਾ ਹੋਈ ਜੀ ਫਿਰ?
ਕੋਈ ਸਰਕਾਰ ਹੋਰ ਦਾ ਜਿਹੜਾ ਕੋਈ ਇਹਦੇ ਵਿੱਚ ਕੋਈ ਹੈ ਹੀ ਨਹੀਂ ਚਾਂਸ ਜੀ ਵੀ ਸਰਕਾਰ ਆ ਜਿਹੜੀ ਕੋਈ ਹੋਰ ਰਿਪੀਟ ਹੋ ਸਕਦੀ ਆ ਜਾਂ ਆ ਸਕਦੀ ਆ।
ਹੂੰ
ਕਾਂਗਰਸ ਦਾ ਤਾਂ ਹਾਲ ਪਿੱਛੇ ਦੇਖਿਆ ਪੰਜਾਬ ਨੇ, ਪੰਜਾਬ ਕਾਂਗਰਸ ਨੂੰ ਮੂੰਹ ਨਹੀਂ ਲਾ ਰਿਹਾ, ਨਾ ਹੀ ਬੀਜੇਪੀ ਨੂੰ।
ਹੂੰ ਹੂੰ ਫਿਰ ਚੰਨੀ ਕਿਵੇਂ ਜਿੱਤ ਗਏ ਜੀ ਹੁਣ ਜ਼ਿਲ੍ਹਾ ਪ੍ਰੀਸ਼ਦ ਚ?
ਦੇਖੋ ਜੇ ਤੁਸੀਂ ਕਹੋ ਵੀ ਇੱਕ ਦੋ ਸੀਟਾਂ ਦੇ ਨਾਲ ਸਰਕਾਰ ਥੋੜ੍ਹਾ ਬਣੂਗੀ ਜੀ, ਸਰਕਾਰ ਤਾਂ ਸੱਠ ਸੀਟਾਂ ਨਾਲ ਬਣਨੀ ਆ।
ਹੂੰ ਫਿਰ ਜੇ ਦੇਖਿਆ ਜਾਵੇ ਤਾਂ ਫਿਰ ਆਮ ਆਦਮੀ ਪਾਰਟੀ ਦੀ ਉਹ ਗੱਲ ਕਰ ਲੈਂਦੇ ਆ ਜੀ, ਕਈ ਪਾਸੇ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਤਾਂ ਥੋੜੀਆਂ ਜਿਹੀ ਸੀਟਾਂ ਨਾਲ ਆਮ ਆਦਮੀ ਪਾਰਟੀ ਵੀ ਨਹੀਂ ਜਿੱਤਣ ਲੱਗੀ ਜੀ।
ਬਿਲਕੁਲ ਜੀ, ਜੇ ਪੰਜ ਸੱਤ ਪੰਜ ਸੀਟਾਂ 'ਤੇ ਕੋਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਾਰ ਗਏ ਇੱਕ ਸੌ ਸਤਾਰਾਂ ਦੇ ਵਿੱਚੋਂ, ਤਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਸਰਕਾਰ ਨਹੀਂ ਬਣਾ ਸਕਦੇ, ਠੀਕ ਹੈ ਨਾ ਜੀ।
ਹੂੰ ਹੂੰ
ਜਾਂ ਕਾਂਗਰਸ ਨੇ ਦੋ ਸੀਟਾਂ 'ਤੇ ਕੋਈ ਆਪਣੇ ਕੋਈ ਚੇਅਰਮੈਨ ਬਣਾ ਲਏ, ਇਹ ਬਹੁਮਤ ਨਾਲ ਹੁੰਦਾ।
ਹੂੰ
ਪਚਾਸੀ ਪਰਸੈਂਟ ਅਸੀਂ ਪੰਜਾਬ ਜਿੱਤਿਆ ਜੀ, ਪਚਾਸੀ ਪਰਸੈਂਟ।
ਹੂੰ
ਹਿਸਾਬ ਲਾਓ ਤੁਸੀਂ, ਪਚਾਸੀ ਪਰਸੈਂਟ ਨਾਲ ਜੇ ਅੱਜ ਲਾਈਏ ਤਾਂ ਲਗਭਗ ਸੌ ਸੀਟ ਬਣਦੀ ਆ। ਜੇ ਅਸੀਂ ਬਾਨਵੇਂ ਪਹਿਲਾਂ ਜਿੱਤੇ ਆ ਤਾਂ ਬਾਨਵੇਂ ਤੋਂ ਵੱਧ ਸੀਟਾਂ 'ਤੇ ਜਿਹੜੀ ਆ ਸਾਡਾ ਇਸ ਟਾਈਮ ਸਾਡੇ ਵਿਧਾਨ ਸਭਾ ਹਲਕੇ ਜਿੱਤੇ ਨੇ ਜੀ।
ਹੂੰ ਹੂੰ ਜੇ ਦੇਖਿਆ ਜਾਵੇ ਤਾਂ ਪਿਛਲੇ ਜਿਹੜੇ ਕਿ ਚੋਣਾਂ ਹੋਈਆਂ ਨੇ ਜ਼ਿਲ੍ਹਾ ਪ੍ਰੀਸ਼ਦ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਵੀ ਚੋਣ ਜਿੱਤੀ ਨਹੀਂ ਸੀਗੀ। ਕਾਂਗਰਸ ਪਾਰਟੀ ਦੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਵੀ ਪਿਛਲੀ ਵਾਰ ਜਿਹੜੀ ਕਿ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਉਹਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਨਹੀਂ ਸੀ, ਪਰ ਇਸ ਵਾਰ ਜਿੱਤੀ ਹੈ, ਕਿਉਂਕਿ ਪਿਛਲੀ ਵਾਰ ਜਦੋਂ ਹਾਰੀ ਸੀ ਤਾਂ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਸੀ, ਤਾਂ ਹੁਣ ਜਿੱਤੀ ਹੈ। ਤੁਹਾਨੂੰ ਕਿਵੇਂ ਲੱਗਦਾ ਕਿ ਵੀ ਅਗਲੀ ਸਰਕਾਰ ਆਮ ਆਦਮੀ ਪਾਰਟੀ ਦੀ ਹੀ ਬਣੂਗੀ ਜੀ?
ਦੇਖੋ ਜੀ, ਇਹ ਤਾਂ ਕੰਮਾਂ ਦੇ ਸਿਰ 'ਤੇ ਆ ਜੀ। ਹੁਣ ਅੱਜ ਦੇਖੋ ਇੰਨੇ ਜਿਹੜੀ ਆ ਸਰਕਾਰ ਨੇ ਕੰਮ ਕੀਤੇ ਨੇ, ਠੀਕ ਹੈ ਨਾ ਜੀ।
ਹੂੰ
ਜਦੋਂ ਹਰੇਕ ਸਰਕਾਰ ਆ ਜਿਹੜੀ ਉਹ ਅਖੀਰਲੇ ਸਾਲਾਂ ਦੇ ਵਿੱਚ ਜਿਹੜਾ ਆਪਣੀ ਰਫ਼ਤਾਰ ਵਧਾਉਂਦੀ ਹੈ ਕੰਮ ਦੀ, ਠੀਕ ਹੈ ਨਾ ਜੀ।
ਹੂੰ
ਸਾਡੇ ਜੋ ਵੀ ਕੰਮ ਰਹਿ ਗਏ ਉਹ ਅਸੀਂ ਇਹ ਸਾਲ ਦੇ ਵਿੱਚ ਪੂਰੇ ਕਰ ਦੇਣੇ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜੀ ਦੇਖੋ ਸਰਕਾਰ ਆ ਜਿਹੜੀ ਉਹ ਰਿਪੀਟ ਹੋਣੀ ਓ ਹੋਣੀ ਆ, ਇਸ ਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ ਵੀ ਸਰਕਾਰ ਰਿਪੀਟ ਨਹੀਂ ਹੋਊ, ਕਿਉਂਕਿ ਇੱਕ ਵਧੀਆ ਮੁੱਖ ਮੰਤਰੀ ਅਤੇ ਵਧੀਆ ਸਰਕਾਰ ਆ ਜਿਹੜੀ, ਉਹ ਜਿਹੜੀ ਪੰਜਾਬ ਨੂੰ ਇਸ ਗੱਲ ਦਾ ਪਤਾ ਕਿ ਮੁੜ ਕੇ ਜੇ ਸਰਕਾਰਾਂ ਆ ਗਈਆਂ ਬੀਜੇਪੀ ਜਾਂ ਕਾਂਗਰਸ, ਵੀ ਇਹਨਾਂ ਨੇ ਸਾਡੇ ਪੰਜਾਬ ਦਾ ਫਿਰ ਉਹੀ ਹਾਲ ਕਰ ਦੇਣਾ।
ਹੂੰ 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 ਹੂੰ
ਇਸ ਕਰਕੇ ਲੋਕ ਹੁਣ ਵੀ ਨਫ਼ਰਤ ਆ ਕਾਂਗਰਸ ਸਰਕਾਰ ਬਾਰੇ ਵੀ, ਅਕਾਲੀ ਬੀਜੇਪੀ ਬਾਰੇ ਵੀ।
ਹੂੰ ਹੂੰ ਜੇ ਕਾਂਗਰਸ ਇੰਨੀ ਹੀ ਮਾੜੀ ਸੀਗੀ ਤਾਂ ਫਿਰ ਦਿੱਲੀ ਦੇ ਵਿੱਚ ਗੱਠਜੋੜ ਕਿਉਂ ਕਰਿਆ ਜੀ?
ਦੇਖੋ, ਇਹ ਇਹ ਜੀ ਇਹ ਨੈਸ਼ਨਲ ਮੁੱਦੇ ਨੇ ਜੀ, ਨੈਸ਼ਨਲ ਮੁੱਦੇ ਨੇ, ਇਹ ਬੜਾ ਕੁਛ ਹੁੰਦਾ ਰਹਿੰਦਾ।
ਹੂੰ ਹੂੰ
ਪਰ ਜੇ ਆਪਾਂ ਕਹੀਏ ਵੀ ਸਾਡੇ ਕੋਈ ਪੰਜਾਬ ਦੇ ਵਿੱਚ ਗੱਠਜੋੜ ਹੋਊਗਾ, ਦੇਖੋ ਇਹੋ ਜਿਹੀ ਪਾਰਟੀਆਂ ਦੇ ਨਾਲ ਜਿਹੜਾ ਉਹ ਇੱਥੇ ਕੋਈ ਗੱਠਜੋੜ ਨਹੀਂ।
ਹੂੰ ਹੂੰ
ਇੱਥੇ ਸਾਡੀ ਸਾਡੀ ਪਾਰਟੀ ਆ, ਸਾਡੀ ਬਹੁਤ ਹੀ ਪਾਵਰਫੁੱਲ ਪਾਰਟੀ ਪੰਜਾਬ ਦੇ ਵਿੱਚ ਇਸ ਟਾਈਮ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।